ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਹੈਗਾ ਮੰਗਲਵਾਰ ਦਿਨ, ਤੇ ਅੱਜ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਆਪਣੇ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ਼ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਗਾ। ਇਸ ਕਰਕੇ ਸਕੂਲ ਦੇ ਵਿੱਚ ਸੀਗਾ ਛੁੱਟੀ, ਤੇ ਆਪਾਂ ਇਸ਼ਨਾਨ ਵਗੈਰਾ ਕਰਕੇ ਹੁਣ ਗੁਰੂ ਘਰ ਜਾ ਰਹੇ ਹਾਂ। ਨੂਰ ਨੇ ਚਾਹ ਪਾਣੀ ਪੀ ਲਿਆ, ਉੱਠ ਕੇ ਸਾਰੇ ਤੇ ਘਰਦੇ ਗਏ ਕੰਮ ਤੇ, ਤੇ ਆਪਾਂ ਵੀ ਹੁਣ ਜਾਣਾ ਗੁਰਦੁਆਰੇ। ਤੁਹਾਨੂੰ ਦਿਖਾਉਣੇ ਉੱਥੇ ਜਾ ਕੇ ਮੱਥਾ ਟੇਕਦੇ ਹਾਂ ਗੁਰਦੁਆਰੇ ਮਹਾਰਾਜ ਦੀ ਕਿਰਪਾ ਨਾਲ। ਹੁਣ ਅੱਜ ਦਾ ਦਿਨ ਬਹੁਤ ਵਧੀਆ ਹੈਗਾ, ਤੇ ਚੱਲਦੇ ਹਾਂ ਆਪਾਂ, ਬਣੇ ਰਹੋ ਬਲੌਗ ਦੇ ਨਾਲ, ਗੁਰਦੁਆਰੇ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ। ਲਓ ਜੀ ਦੋਸਤੋ, ਆਪਾਂ ਚੱਲੇ ਆਂ ਗੁਰੂ ਘਰ ਮੱਥਾ ਟੇਕਣ। ਆਪਾਂ ਨੂੰ ਇੱਧਰੋਂ ਗੁਰਦੁਆਰਾ ਪਰਲੇ ਬਾਜ਼ਾਰ ਦੇ ਵਿੱਚ ਪੈਂਦਾ ਹੈਗਾ, ਲਾਈਨਾਂ ਟੱਪਣੀਆਂ ਪੈਂਦੀਆਂ ਨੇ। ਤੇ ਫਾਟਕ ਲੱਗਿਆ ਹੁੰਦਾ ਕਈ ਵਾਰੀ, ਜ਼ਿਆਦਾਤਰ ਲੱਗਿਆ ਹੀ ਰਹਿੰਦਾ। ਬਾਕੀ ਦੇਖਦੇ ਹਾਂ ਅੱਜ ਕੀ ਮਾਹੌਲ ਆ। ਇੱਕ ਆਪਣੇ ਆਹ ਪੰਪ ਖੁੱਲ੍ਹ ਗਿਆ ਨਵਾਂ, ਪਿਛਲੇ ਸਾਲ ਖੁੱਲ੍ਹਿਆ ਸੀ, ਇਹਦਾ ਬਹੁਤ ਸੁੱਖ ਹੋਇਆ ਆਪਾਂ ਨੂੰ, ਕਿਉਂਕਿ ਪਹਿਲਾਂ ਬੱਸ ਸਟੈਂਡ ਤੱਕ ਜਾਣਾ ਪੈਂਦਾ ਸੀ ਆਪਾਂ ਨੂੰ ਤੇਲ ਪਵਾਉਣ, ਤੇ ਹੁਣ ਠੀਕ ਹੈਗਾ। ਹੁਣ ਆ ਗਿਆ ਜੀ ਫਾਟਕ, ਚਕੇਰੀਆਂ ਵਾਲਾ ਫਾਟਕ ਕਹਿੰਦੇ ਨੇ ਇਹਨੂੰ। ਇਹ ਜ਼ਿਆਦਾਤਰ ਲੱਗੇ ਪਿਆ ਹੁੰਦਾ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰੂ ਘਰ। ਅੱਜ ਸ਼ਹੀਦੀ ਦਿਹਾੜਾ ਹੈਗਾ ਗੁਰੂ ਮਹਾਰਾਜ ਦਾ। ਚੱਲਦੇ ਅੰਦਰ।
ਕਿਉ ਨਾ ਹਰਿ ਕੋ ਨਾਮ ਲੇ, ਕਿਉ ਨਾ ਹਰਿ ਕੋ ਨਾਮ ਲੇ, ਮੂਰਖ ਨਿਲਾਜ ਰੇ। ਬੀਤ ਜਹ ਬੀਤ ਜਹ, ਬੀਤ ਜਹ ਬੀਤ ਜਹ, ਜਨਮ ਅਕਾਜ ਰੇ, ਜਨਮ ਅਕਾਜ ਰੇ, ਜਨਮ ਅਕਾਜ ਰੇ, ਜਨਮ ਅਕਾਜ ਰੇ।
ਬੀਤ ਜਹ ਬੀਤ ਜਹ ਬੀਤ ਜਹ ਬੀਤ ਜਹ, ਜਨਮ ਅਕਾਜ ਰੇ, ਜਨਮ ਅਕਾਜ ਰੇ, ਜਨਮ ਅਕਾਜ ਰੇ, ਜਨਮ ਅਕਾਜ ਰੇ। ਰਾਮ ਭਗਤ ਹੀਏ ਆਨ, ਛਾੜ ਦੇ ਤੂੰ ਮਨ ਕੋ ਮਾਨ। ਰਾਮ ਭਗਤ ਹੀਏ ਆਨ, ਛਾੜ ਦੇ ਤੂੰ ਮਨ ਕੋ ਮਾਨ। ਰਾਮ ਭਗਤ ਹੀਏ ਆਨ, ਛਾੜ ਦੇ ਤੂੰ ਮਨ ਕੋ ਮਾਨ। ਰਾਮ ਭਗਤ ਹੀਏ ਆਨ, ਰਾਮ ਭਗਤ ਹੀਏ ਆਨ, ਰਾਮ ਭਗਤ ਹੀਏ ਆਨ, ਛਾੜ ਦੇ ਮਨ ਕੋ ਮਾਨ। ਨਾਨਕ ਜਨ ਤੇਰੇ ਜਗ ਮੈਂ ਰਾਜ ਰੇ। ਮਨ ਮੇਰੇ ਭੂਲੇ ਕਪਟ ਨ ਕੀਜੈ।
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 ਅੰਤ ਨਿਵੇਰਾ ਤੇਰੇ ਜੀ ਪਹਿ ਲੀਜੈ।
ਅੰਤ ਨਿਵੇਰਾ ਤੇਰੇ ਜੀ ਪਹਿ ਲੀਜੈ।
ਅੰਤ ਨਿਵੇਰਾ ਤੇਰੇ ਜੀ ਪਹਿ ਲੀਜੈ।
ਉਹ ਖੜ ਜਾ ਓਏ।
ਮਨ ਮੇਰੇ ਭੂਲੇ ਕਪਟ ਨ ਕੀਜੈ। ਬੀਤ ਜਹ ਬੀਤ ਜਹ, ਬੀਤ ਜਹ ਬੀਤ ਜਹ, ਜਨਮ ਅਕਾਜ ਰੇ,
ਜਨਮ ਅਕਾਜ।
ਜਨਮ ਅਕਾਜ ਰੇ, ਜਨਮ ਅਕਾਜ ਰੇ। ਬੀਤ ਜਹ ਬੀਤ ਜਹ ਬੀਤ ਜਹ।
ਲਓ ਜੀ, ਆਪਾਂ ਜਾਏ ਗੁਰੂ ਘਰ, ਗੁਰੂ ਘਰ ਜਾਏ ਬਈ, ਆਪਾਂ ਮੱਥਾ ਟੇਕ ਕੇ ਆਏ। ਤੇ ਪ੍ਰੋਗਰਾਮ ਅੱਜ ਵੀ ਹੈਗਾ ਸੀਗਾ ਉੱਥੇ, ਵਧੀਆ ਲੰਗਰ ਪਾਣੀ ਦਾ ਪ੍ਰੋਗਰਾਮ ਹੈਗਾ ਸੀਗਾ, ਪਰ ਅੱਜ ਖਾਣਾ ਪਾਣੀ ਮੈਂ ਖਾ ਗਿਆ ਸੀਗਾ। ਤੇ ਕੁਸ਼ਨੂਰ ਕਹਿੰਦਾ ਵੀ ਮੈਂ ਅੱਜ ਰਹਿ ਨਹੀਂ ਸਕਦਾ, ਪਿੱਛੇ ਬਿਮਾਰ ਹੋ ਗਿਆ, ਤੁਹਾਨੂੰ ਪਤਾ ਹੀ ਹੈ ਨਾ, ਬਾਹਲਾ ਟਾਈਮ ਨਹੀਂ ਖੜ੍ਹ ਸਕਦਾ ਬੱਚਾ। ਤਾਂ ਕਰਕੇ ਇਹ ਕਹਿੰਦਾ ਮੈਨੂੰ ਉੱਧਰ ਮੰਮੀ ਕੰਨੀ ਜਾਣਾ ਗਾ, ਤੇ ਆਪਦੀ ਦਾਦੀ ਕੰਨੀ ਮੈਂ ਉਹਨੂੰ ਛੱਡ ਆਇਆ। ਤੇ ਬਾਕੀ ਅੱਜ ਪ੍ਰੋਗਰਾਮ ਬਹੁਤ ਵਧੀਆ ਸੀ ਗੁਰਦੁਆਰੇ, ਸੰਗਤ ਬਹੁਤ ਜਾ ਰਹੀ ਸੀ। ਅੱਜ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਮਨਾਇਆ ਗਿਆ ਪੂਰੇ ਪੰਜਾਬ ਦੇ ਵਿੱਚ ਭਰ ਵਿੱਚ, ਹਨਾ। ਤੇ ਵਧੀਆ ਗੱਲ ਆ, ਚਲੋ ਯਾਰ ਹਨਾ, ਵਾਹਿਗੁਰੂ ਕਿਰਪਾ ਕਰਨ ਸਭ ਤੇ। ਸਾਰਿਆਂ ਨੇ ਅੱਜ ਗੁਰੂ ਘਰ ਦਰਸ਼ਨ ਕਰੇ ਹੋਣਗੇ, ਹਨਾ। ਤੇ ਆਪਣੇ ਬੱਚਿਆਂ ਨੂੰ ਵੀ ਬਈ ਦੱਸਿਆ ਕਰੋ ਸਾਰੇ ਜਾਣੇ ਵੀ ਆਪਣੇ ਗੁਰੂਆਂ ਦੀ ਕੀ ਕੁਰਬਾਨੀ ਸੀ ਤੇ ਕੌਣ ਸੀ, ਹਨਾ। ਪਹਿਲੇ ਗੁਰੂ ਤੋਂ ਲੈ ਕੇ ਲਾਸਟ ਤੱਕ ਜਿੰਨੇ ਵੀ ਗੁਰੂ ਹੋਏ ਆਪਣੇ, ਹਨਾ, ਸਾਰਿਆਂ ਬਾਰੇ ਦੱਸਿਆ ਕਰੋ, ਉਹਨਾਂ ਸ਼ਹਾਦਤਾਂ ਬਾਰੇ ਦੱਸਿਆ ਕਰੋ ਤੇ ਚਾਰ ਸਾਹਿਬਜ਼ਾਦਿਆਂ ਬਾਰੇ ਦੱਸਿਆ ਕਰੋ, ਠੀਕ ਹੈ ਨਾ। ਸਾਰਿਆਂ ਬਾਰੇ ਜੋ ਵੀ ਆਪਣੇ ਸ਼ਹੀਦ ਨੇ ਆਪਣੇ, ਉਹਨਾਂ ਬਾਰੇ ਜ਼ਰੂਰ ਜਾਣਕਾਰੀ ਦਿਆ ਕਰੋ ਬੱਚਿਆਂ ਨੂੰ, ਕਿਉਂਕਿ ਇਹੀ ਆਪਣੀ ਸਿੱਖੀ ਹੈਗੀ। ਤੇ ਚਲੋ ਬਣੇ ਰਹੋ ਵੀਡੀਓ ਨਾਲ, ਆਪਾਂ ਠਹਿਰ ਕੇ ਜਾਵਾਂਗੇ ਨੂਰ ਨੂੰ ਲੈਣ, ਐਨੇ ਖੇਡ ਵਗੈਰਾ ਲੈਣ ਦੋ ਉਹਨੂੰ। ਮਿਲਦੇ ਆ ਤੁਹਾਨੂੰ ਬੜਾ ਵੀਡੀਓ ਨਾਲ। ਲਓ ਜੀ ਬਾਈ, ਹੁਣ ਆਪਾਂ ਚੱਲਦੇ ਹਾਂ, ਸਮਾਂ ਬਹੁਤ ਹੋ ਗਿਆ, ਨੂਰ ਨੂੰ ਲੈਣ ਚੱਲਦੇ ਹਾਂ। ਤੇ ਉੱਧਰੋਂ ਆਪਾਂ ਕਾਫੀ ਟਾਈਮ ਹੋ ਗਿਆ ਹੈਗਾ, ਫਿਰ ਉਹਨੂੰ ਬਾਜ਼ਾਰ ਦੇ ਵਿੱਚ ਵੀ ਲੈ ਕੇ ਜਾਣਾ ਗਾ। ਤੇ ਚੱਲਦੇ ਹਾਂ ਜੀ, ਬਣੇ ਰਹੋ ਵੀਡੀਓ ਨਾਲ। ਲਓ ਜੀ ਬਾਈ, ਆਪਾਂ ਆ ਗਏ, ਨੂਰ ਨੂੰ ਲੈ ਆਏ ਘਰੋਂ।
ਹੈਲੋ।
ਉੱਧਰ ਗਿਆ ਸੀ ਇਹ ਮੰਮੀ ਕੰਨੀ, ਆਪਾਂ ਲੈ ਆਏ। ਕਿਵੇਂ ਰਿਹਾ ਨੂਰ ਉੱਧਰ?
ਬਹੁਤ ਵਧੀਆ, ਬਹੁਤ ਵਧੀਆ।
ਹੈਂ?
ਬਹੁਤ ਵਧੀਆ।
ਨਵੋ ਕੀ ਕਰਦਾ ਸੀ?
ਖੇਡੀ ਜਾਂਦਾ ਸੀ ਬਸ, ਉਹ ਦੇਖੀ ਜਾਂਦਾ ਸੀਗਾ।
ਐਂ ਕਰਦਾ ਉਹ ਸਾਰਾ ਦਿਨ ਹਨਾ।
ਤੰਗ ਤੰਗ ਕਰਦਾ ਰਹਿੰਦਾ।
ਛੋਟਾ ਸਾਡੇ ਵਾਲਾ ਉੱਧਰ ਜਵਾਕ ਜਿਹਾ, ਉਹ ਬਹੁਤ ਸ਼ਰਾਰਤਾਂ ਕਰਦਾ, ਤੰਗ ਵਗੈਰਾ। ਫਿਰ ਜਦੋਂ ਨੂਰ ਘੂਰ ਦਿੰਦਾ, ਫਿਰ ਕਹਿ ਦਿੰਦਾ ਨੂਰ ਮੇਰੇ ਮਾਰਦਾ, ਹਨਾ ਨੂਰ? ਬਹੁਤ ਸ਼ਰਾਰਤੀ ਆ ਉਹ ਜਵਾਕ ਜਿਹਾ। ਤੇ ਇੱਕ ਗੱਲ ਹੋਰ ਦੋਸਤੋ, ਕੱਲ੍ਹ ਆਪਾਂ ਸਕੂਲ ਦੇ ਵਿੱਚ ਵੀਡੀਓ ਸ਼ੂਟ ਕੀਤੀ ਸੀ, ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਉਹ ਪਾਵਾਂਗੇ, ਤੁਸੀਂ ਜ਼ਰੂਰ ਦੇਖਿਓ, ਠੀਕ ਹੈ ਨਾ ਜੀ। ਤੇ ਦਿਖਾਉਣਾ ਤੁਹਾਨੂੰ। ਚਲੋ।
नौवें गुरु पैदा हुए गुरु के महल में, नौवें गुरु पैदा हुए गुरु के महल में, था अमृतसर हरगोबिंद जी की टहल में, था अमृतसर हरगोबिंद जी की टहल में। बहादुरी बालक की देख तेग दे दिए, त्याग मन को नाम तब से तेग दे दिए। बाबा बकाला कह दिया था आठवें गुरु, 22 मंजियों में फिर तलाश की शुरू। मक्खन शाह लुबाणे का बेड़ा पार लगाया, बेड़ा पार लगाया। मक्खन शाह लुबाणे का बेड़ा पार लगाया। उसने गुरु लाहौर ये लोगों को बताया। चक नानकी नगर बसाया नौवें पातशाह, जो बाद में आनंदपुर के नाम से सजा। जब की मोल का कुछ ऐसा खालसा, उस तेग ही से बाद में जन्मा था खालसा, उस तेग ही से बाद में जन्मा था खालसा। कश्मीरी पंडितों ने लगाई वही गुहार, एक धर्म को बचाने की गुरु से की पुकार। बोले गुरु चलेंगे शहादत के रास्ते, हम शीस वार देंगे हिंदुओं के वास्ते, हम शीस वार देंगे हिंदुओं के वास्ते। मजहब की आजादी पे करके दावेदारियां, आगरा में की गई थी गिरफ्तारियां, गिरफ्तारियां। फिर दिल्ली कोतवाली वो सदर में कैद थे, फिर दिल्ली कोतवाली वो सदर में कैद थे। हजारों लाखों लोग उस नगर में कैद थे, हजारों लाखों लोग उस नगर में कैद थे। उस नूर ने तो दिल्ली को पुरनूर कर दिया, शहादतों ने चांदनी से चौक भर दिया। हुआ न जुर्म अब तलक जो छल फरेब से, ये कैसा पाप हो गया औरंगजेब से। एक मरहला शुरू जो पंजाब में हुआ, उस काम का गंजे रकाब में हुआ। गुरु के वास्ते तो सारा कुछ लुटा दिया, वणजारा लखी शाह ने अपना घर जला दिया, अपना घर जला दिया। गुरु ने देखिए जिथे जहां से बल दिए, सीस लेके उसे ओर चल दिए, उसे ओर चल दिए। 9 साल के गोविंद से करार किए थे, आनंदपुर में पहुंच संस्कार किए थे, संस्कार किए थे। औरों के लिए जो गुरु शहीद हो गए, फिर हर मजहब के लोग ही मुरीद हो गए। जो धर्म की हिफाजतों में शीस दे गए, वो नफरतों को अमन की असीस दे गए। नौवां महला पढ़ के अपने गुरु को सिमरिए, गुरु को सिमरिए। नौवां महला पढ़ के अपने गुरु को सिमरिए, नौ निध के लिए तेग बहादुर को सिमरिए। उस तेग ने ही कलम की ये लौ जलाई है, सतगुर ने ही सरताज से गाथा लिखाई है। सब मिलके दे रहे हैं जो आदर तो देखिए, मिसाल है जो हिंद की चादर तो देखिए, मिसाल है जो हिंद की चादर तो देखिए, मिसाल है जो हिंद की चादर तो देखिए।
ਹਾਂਜੀ ਬਾਈ, ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਵੀਡੀਓ। ਬੱਚਿਆਂ ਨੇ ਗੁਣਗਾਨ ਕਰਿਆ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ। ਇਹ ਉਹ ਗੀਤ ਸੀਗਾ ਜਿਹੜਾ ਹੁਣ ਸਰਤਾਜ ਭਰਾ ਨੇ ਨਵਾਂ ਗੀਤ ਗਾਇਆ ਹੈਗਾ ਤੇ ਬਹੁਤ ਵਧੀਆ ਲਿਖਤਾ ਉਹਦੀ, ਆਪਦੇ ਲਿਖਤਾ, ਬਹੁਤ ਸੋਹਣਾ ਗਾ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਦਿਹਾੜੇ ਤੇ ਉਹਨਾਂ ਨੇ ਇਹ ਗਾਣਾ ਕੱਢਿਆ ਗਾ। ਤੇ ਚਲੋ ਜੀ, ਆਪਣੇ ਹੁਣ ਬਲੌਗ ਨੂੰ ਕਰਦੇ ਆਪਾਂ ਸਮਾਪਤ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ, ਸ਼ੁਕਰੀਆ।